ਜੈਸੀ ਬਰਾੜ ਦੀ ਲਿਖੀ ਹੋਈ ਕਹਾਣੀ ਪੁਰਾਣੇ ਖ਼ਿਆਲਾਂ ਵਾਲੀ ਔਰਤ। ਉਹਨੇ ਬਿੰਦੀ ਲਾਹ ਕੇ ਉਂਗਲ ਤੇ ਅੰਗੂਠੇ ਨਾਲ ਮਸਲ ਕੇ ਡਸਟਬਿਨ 'ਚ ਸੁੱਟ ਦਿੱਤੀ ਤੇ ਰੂੰਈ ਲੈ ਕੇ ਬੁੱਲ੍ਹਾਂ ਤੋਂ ਲਿਪਸਟਿਕ ਉਤਾਰ ਦਿੱਤੀ। ਹੱਥਾਂ ਦੀਆਂ ਚੂੜੀਆਂ ਉਤਾਰਨ ਲੱਗੀ ਤਾਂ ਇੱਕ ਵੰਗ ਟੁੱਟ ਕੇ ਉਸ ਦੀ ਵੀਣੀ 'ਚ ਖ਼ੂਨ ਸਿੰਮਦਾ ਕਰ ਗਈ। ਅੰਦਰ ਤੀਕਰ ਚੀਸ ਉੱਠੀ, ਪਰ ਉਹ ਦਰਦ ਪੀ ਗਈ। ਇਹ ਦਰਦ ਕਿੰਨਾ ਥੋੜ੍ਹਾ ਸੀ ਉਸ ਦਰਦ ਸਾਹਮਣੇ ਜੋ ਉਸ ਦੇ ਹਮਸਾਏ ਨੇ ਦਿੱਤਾ ਸੀ। ਉਹ ਉੱਠੀ, ਮੂੰਹ ਧੋਤਾ ਤੇ ਵਾਪਸ ਆ ਕੇ ਸੋਚਣ ਲੱਗੀ ਕਿ ਘਰ ਵਾਲੇ ਨੂੰ ਜੇ ਬਿੰਦੀ, ਕਾਜਲ, ਲਿਪਸਟਿਕ ਆਕਰਸ਼ਿਤ ਨਹੀਂ ਕਰਦੀਆਂ ਆਕਰਸ਼ਿਤ ਨਹੀਂ ਕਰਦੀਆਂ ਤਾਂ ਫ਼ਾਇਦਾ ਵੀ ਕੀ ਹਾਰ ਸ਼ਿੰਗਾਰ ਲਾਉਣ ਦਾ। ਚੰਦਰੇ ਨੇ ਇੱਕ ਵਾਰ ਨਹੀਂ ਕਿਹਾ ਕਿ ਸੋਹਣੀ ਲੱਗਦੀ ਏਂ। ਭਰਾ ਦੇ ਵਿਆਹ ਦੀ ਤਿਆਰੀ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਾ ਮੈਨੂੰ ਭੁੱਲ ਗਿਆ। ਕਿੰਨਾ ਸਜ-ਧਜ ਕੇ ਗਈ ਸੀ ਉਸ ਕੋਲ। ਇੱਕ ਵਾਰੀ ਹੀ ਕਹਿ ਦਿੰਦਾ, ਬਹੁਤ ਜੱਚਦੀ ਏਂ। ਉਹ ਅਜੇ ਸੋਚ ਹੀ ਰਹੀ ਸੀ ਕਿ ਅੰਦਰਲੀ ਮਨ ਅੰਦਰ ਲੁਕੀ ਔਰਤ ਬੋਲੀ, ਤੂੰ ਕਿਹੜਾ ਤਾਰੀਫ਼ ਦੀ ਭੁੱਖੀ ਏਂ? ਨਹੀਂ ਤਾਂ ਨਾ ਸਹੀ। ਉਹ ਅੰਦਰਲੀ ਔਰਤ 'ਤੇ ਖਿਝਦੀ ਹੋਈ ਬੋਲੀ, ਤਾਰੀਫ਼ ਦੀ ਗੱਲ ਨਹੀਂ, ਮੈਨੂੰ ਬਿੰਦੀ ਪਸੰਦ ਨਹੀਂ, ਪਰ ਮੈਂ ਉਸ ਦੇ ਕਰਕੇ ਲਗਾਈ, ਕਿਉਂਕਿ ਉਹਨੂੰ ਬਿੰਦੀ ਬਹੁਤ ਪਸੰਦ ਹੈ ਤੇ ਨਾਲੇ ਹਾਂ, ਮੈਂ ਸੂਟ ਵੀ ਉਸ ਦੀ ਪਸੰਦ ਦਾ ਪਾਇਆ। ਉਹਨੇ ਇੱਕ ਵਾਰ ਵੀ ਅੱਖਾਂ 'ਚ ਮੁਹੱਬਤ ਭਰ ਕੇ ਮੇਰੇ ਵੱਲ ਨਹੀਂ ਦੇਖਿਆ। ਦੇਖ ਲੈਂਦਾ ਤਾਂ ਮੇਰਾ ਮਨ ਨਾ ਖ਼ਰਾਬ ਹੁੰਦਾ। ਸੱਜਣ ਜੇ ਅੱਖਾਂ 'ਚ ਪਿਆਰ ਭਰਨਾ ਦੇਖੇ ਤਾਂ ਔਰਤ ਔਰਤ ਬੁਝਿਆ ਦੀਵਾ ਬਣ ਜਾਂਦੀ ਹੈ। ਅੰਦਰਲੀ ਔਰਤ ਬੋਲੀ, ਹੈ ਕਮਲੀ, ਇਹ ਸਭ ਟੀਵੀ ਸੀਰੀਅਲ 'ਚ ਹੀ ਹੁੰਦਾ ਹੈ। ਤੂੰ ਘੱਟ ਦੇਖਿਆ ਕਰ ਇਹ ਤਮਾਸ਼ੇ ਜਿਹੇ। ਉਹ ਇੱਕਦਮ ਉਹਦਾ ਜਵਾਬ ਦਿੰਦੀ ਬੋਲੀ, ਨਾ, ਮੈਂ ਦੇਖਿਆ ਸੱਚੀ-ਮੁੱਚੀ। ਮਾਂ ਨੇ ਜਦ ਨਵਾਂ ਸੂਟ ਪਾਉਣਾ ਤਾਂ ਪਾਪਾ ਚੋਰ ਅੱਖ ਨਾਲ ਸਾਡੇ ਤੋਂ ਨਜ਼ਰਾਂ ਬਚਾਉਂਦੇ ਮਾਂ ਦੇ ਪਾਏ ਸੂਟ ਨੂੰ ਅੱਖਾਂ ਨਾਲ ਹੀ ਸੋਹਣਾ ਕਹਿ ਦਿੰਦੇ ਸੀ। ਤੇ ਇੱਕ ਵਾਰ ਅਸਮਾਨੀ ਰੰਗੇ ਸਿਲਕ ਦੇ ਸੂਟ ਨੂੰ ਮਾਂ ਨੇ ਗੋਹੇ ਵਾਲੀ ਨੂੰ ਫੜਾ ਤਾ ਸੀ। ਮੈਂ ਪੁੱਛਿਆ ਕਿ ਮਾਂ, ਇੰਨਾ ਸੋਹਣਾ ਸੂਟ ਦੇ ਤਾ ਊਈਂ? ਮਾਂ ਕਹਿੰਦੀ ਕਿ ਤੇਰੇ ਪਾਪਾ ਨੂੰ ਜਚਿਆ ਨਹੀਂ ਮੇਰੇ ਪਾਇਆ। ਮਨ ਅੰਦਰੀ ਅੰਦਰਲੀ ਔਰਤ ਕੁਝ ਸੋਚਦੀ ਬੋਲੀ, ਅੜੀਏ, ਜ਼ਮਾਨੇ ਦਾ ਕਿੰਨਾ ਫ਼ਰਕ ਐ। ਅੱਜ-ਕੱਲ੍ਹ ਬਹੁਤ ਬਿਜ਼ੀ ਲਾਈਫ ਐ ਸਭ ਦੀ। ਉਹਨੇ ਮਨ ਦੀ ਆਵਾਜ਼ ਦਾ ਹੁੰਗਾਰਾ ਭਰਿਆ ਤੇ ਪਤਾ ਨਹੀਂ ਲੱਗਾ ਕਦੋਂ ਉਹ ਸੋਫੇ 'ਤੇ ਬੈਠੀ ਘਰ ਵਾਲੇ ਨੂੰ ਉਡੀਕਦੀ-ਉਡੀਕਦੀ ਭੁੱਖੀ ਹੀ ਸੌਂ ਗਈ। ਸ਼ਾਇਦ ਉਹ ਜ਼ਮਾਨੇ ਨਾਲ ਬਦਲਣਾ ਨਹੀਂ ਸੀ ਚਾਹੁੰਦੀ। ਧੰਨਵਾਦ।